ਉੱਥੋਂ ਬੱਗਾ ਸਿੰਘ ਨੇ ਬੰਦਾ ਲਿਆਂਦਾ ਮੁਕਤਸਰ, ਉਹਦੇ ਆਣ ਕੇ ਇਹਦੇ ਗਲ ਪੈ ਗਏ ਬੰਦੇ।
ਅੱਛਾ।
ਬੰਦਾ ਛਡਾ ਲਿਆ।
ਹਾਂਜੀ।
ਬੰਦੀ ਬਣਾਇਆ।
ਹਾਂ।
ਤੇ ਉਹ ਭੱਠੇ ਨੂੰ ਕੀ ਕਰਾਇਆ ਸੀ ਪ੍ਰਧਾਨ ਜੀ? ਉਹ ਭੱਠੇ ਨੂੰ ਨਾ ਸੀਲ ਕਰਾ ਦਿੱਤਾ।
ਅਸੀਂ ਕੀਤਾ ਸੀ।
ਇੰਨੀ ਪਾਵਰ ਸੀ।
ਹਾਂਜੀ।
ਇੰਨੀ ਪਾਵਰ ਅਜੇ ਵੀ ਹੈ।
ਹਾਂਜੀ।
ਪਾਵਰ ਅਜੇ ਵੀ ਹੈ। ਗੱਲ ਇਹ ਵੀ ਆਪਣੇ ਨਾਲ ਹੀ ਇਹਦੀ ਪਾਵਰ।
ਹਾਂ।
ਤੇ ਜੇ ਆਪਾਂ ਇਹਨੂੰ ਹੌਸਲਾ ਦਿਆਂਗੇ ਤਾਂ ਬੱਲੇ ਬੱਲੇ। ਇਹ ਹੁਣ ਪਤਾ ਨਹੀਂ ਕਿਹੜੇ ਕਿਹੜੇ ਦਫ਼ਤਰ ਦੇ ਵਿੱਚੋਂ ਕਿਹੜੇ ਕਾਗਜ਼ ਕੱਢ ਲਿਆਂਦਾ ਹੈ।
ਹਾਂਜੀ, ਹਾਂਜੀ।
ਵੀ ਆਹ ਸਾਡੇ ਗਰੀਬਾਂ ਦੇ।
ਹਾਂਜੀ।
ਉਹ ਯਾਰ, ਸਾਨੂੰ ਕੀ ਪਤਾ ਸੀ, ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ ਸੀ ਵੀ ਆਹ ਕੰਮ ਸਾਡੇ ਹੈਗੇ ਨੇ।
ਨਹੀਂ ਪਤਾ।
ਵੀ ਆਹ ਸਾਡੇ ਹੱਕ ਬੋਲਦੇ ਪਏ।
ਹਾਂਜੀ।
ਬਜ਼ੁਰਗਾਂ ਨੂੰ ਨਹੀਂ ਸੀ ਪਤਾ।
ਹਾਂਜੀ।
ਤੇ ਇਹਨੇ ਹੁਣ ਤੁਸੀਂ ਹਿਸਾਬ ਲਾਓ ਵੀ ਆਹ ਚੰਡੀਗੜ੍ਹੋਂ ਪੁਲੰਦਾ ਲਿਆਂਦਾ ਇਕੱਠਾ ਕਰਕੇ।
ਹਾਂਜੀ, ਹਾਂਜੀ।
ਵੀ ਆਹ ਜਿਹੜੇ ਅਫਸਰ ਮਾੜੇ ਮੋਟੇ ਅੜੀ ਫੜੀ ਕਰਦੇ ਨਾ, ਉਹ ਜੇਲ੍ਹ 'ਚ ਪਏ ਹੋਣ, 2 ਸਾਲ ਸਸਪੈਂਡ ਹੋ ਜਾਣ।
ਹਾਂਜੀ। ਹਾਂਜੀ।
ਸਸਪੈਂਡ ਕੀਤੇ ਵੀ ਨੇ, ਸਸਪੈਂਡ ਕੀਤੇ ਵੀ ਨੇ।
ਹਾਂਜੀ।
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਗੱਲ ਇਹ ਹੈਗੀ ਏ, ਗੱਲਾਂ ਬੜੀਆਂ ਨੇ।
ਹਾਂਜੀ।
ਪਰ ਕੋਈ ਨਹੀਂ ਯਾਰ, ਲੰਮਾ ਸਮਾਂ ਇੱਥੇ ਵੱਡਾ ਪ੍ਰੋਗਰਾਮ ਰੱਖਾਂਗੇ ਨਾ।
ਹਾਂਜੀ।
ਜਿਹੜਾ ਪਿੱਛੇ ਪ੍ਰੋਗਰਾਮ ਰੱਖਿਆ ਸੀ, ਤੁਸੀਂ ਪਹੁੰਚੇ ਜੇ?
ਹਾਂ।
ਸਾਰੇ ਆਪਾਂ ਪਹੁੰਚੇ ਹਾਂ।
ਹਾਂਜੀ।
ਕਿੱਡਾ ਵੱਡਾ ਇਕੱਠ, ਕਿੱਡਾ ਵੱਡਾ ਇਕੱਠ ਸੀ, ਜਿਹਦੇ ਵਿੱਚ ਆਪਾਂ ਨੇ ਆਹ ਸਾਰੀਆਂ ਤੇ ਗੱਲਾਂ ਸਾਰੀਆਂ ਗਰੀਬਾਂ ਦੀਆਂ ਹੀ ਸੀ।
ਬਹੁਤ।
700 ਰੁਪਈਆ ਦਿਹਾੜੀ, ਉਹ ਵੀ ਆਪਣੇ ਗਰੀਬ ਦੀ।
ਹਾਂਜੀ।
ਜੇ 5000 ਪੈਨਸ਼ਨ, ਉਹ ਵੀ ਆਪਣੇ ਗਰੀਬ ਦੀ।
ਹਾਂਜੀ।
ਤੇ ਜੇ ਹੁਣ ਗਰੀਬ ਹੱਕ ਲੈਣ ਵਾਸਤੇ ਪਹੁੰਚੇ ਹੀ ਨਹੀਂ, ਤਾਂ ਫਿਰ ਕਿੱਥੋਂ ਮਿਲ ਜਾਣਗੇ?
ਹਾਂਜੀ।
ਘਰੇ ਬੈਠੇ ਤਾਂ ਨਹੀਂ ਕੁਛ ਮਿਲਦਾ।
ਨਹੀਂ, ਨਹੀਂ।
ਇਸ ਵਾਸਤੇ ਚਲੋ, ਗੱਲਾਂ ਕੰਮ ਦੀਆਂ ਪ੍ਰਧਾਨ ਜੀਆਂ ਨੇ ਵੀ ਹੁਣ ਕਰਨੀਆਂ ਨੇ, ਤੇ ਆਪਾਂ ਥੋੜ੍ਹੀਆਂ ਕੰਮ ਦੀਆਂ ਗੱਲਾਂ ਇਹੋ ਹੀ ਕਰੀਏ।
ਹਾਂਜੀ।
ਕਿ ਸਭ ਨੂੰ ਜੈ ਭੀਮ, ਜੈ ਭਾਰਤ।
ਜੈ।
ਤਾਂ ਜਿਹੜਾ ਅੱਜ ਦੀ ਮੀਟਿੰਗ ਤੇ ਪਹੁੰਚੇ ਮੇਰੇ ਬੜੇ ਹੀ ਸੂਝਵਾਨ, ਮੇਰੇ ਛੋਟੇ ਵੀਰ, ਪਿਤਾ ਸਮਾਨ ਬਜ਼ੁਰਗ, ਮਾਤਾਵਾਂ, ਭੈਣਾਂ, ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢ ਕੇ, ਸੀਜ਼ਨ ਦਾ ਟਾਈਮ ਸੀ, ਫਿਰ ਵੀ ਮੀਟਿੰਗ ਦੇ ਵਿੱਚ ਪਹੁੰਚੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਪ੍ਰਧਾਨ ਬੱਗਾ ਸਿੰਘ ਜੀ, ਇਹ ਮੀਟਿੰਗ ਦਾ ਜਿਨ੍ਹਾਂ ਨੇ ਉਪਰਾਲਾ ਕਰਦੇ ਨੇ ਵਾਰ ਦੀ ਵਾਰ, ਅਸੀਂ ਇਹਨਾਂ ਦੇ ਦਿਲ ਦੀਆਂ ਬੜੀਆਂ ਡੂੰਘੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਸਮਾਜ ਨੂੰ ਇੱਕ ਚੰਗੀ ਸਿੱਖਿਆ ਦਿੰਦੇ ਨੇ। ਉਹਨਾਂ ਦੇ ਵਿੱਚ ਜਮਾਤ ਕਰਾਮਾਤ ਤੇ ਇਕੱਠ ਲੋਹੇ ਦੀ ਲੱਠ।
ਹਾਂਜੀ।
ਅੱਜ ਜਿਹੜੀ ਜਮਾਤ ਪ੍ਰਧਾਨ ਬੱਗਾ ਸਿੰਘ ਜੀ ਲਾਉਂਦੇ ਨੇ, ਇਹ ਵੀ ਬੜੀ ਹਿੰਮਤ ਇਹਨਾਂ ਦੀ, ਜਿਹੜਾ ਟਾਈਮ ਕੱਢਦੇ ਨੇ, ਕਿਉਂਕਿ ਆਪਾਂ ਵੀ ਤਾਂ ਇਹਦੇ ਨਾਲ ਦੇ ਹੀ ਹਾਂ।
ਹਾਂਜੀ।
ਆਪਣੇ ਕੋਲੋਂ ਟਾਈਮ ਨਹੀਂ ਨਿਕਲਦਾ।
ਨਹੀਂ ਨਿਕਲਦਾ।
ਇਹ ਚੰਡੀਗੜ੍ਹ ਤੱਕ ਭੱਜੇ ਫਿਰਦੇ ਨੇ, ਆਹ ਛੋਟੇ ਮੋਟੇ ਦਫ਼ਤਰਾਂ 'ਚ ਭੱਜੇ ਫਿਰਦੇ ਨੇ।
ਹਾਂਜੀ।
ਬੜਾ ਟਾਈਮ ਕੱਢਦੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਔਰ ਖਾਸ ਕਰਕੇ ਸਾਡੇ ਬਲਵਿੰਦਰ ਸਿੰਘ ਜੀ, ਉਹ ਵੀ ਆਪਣੇ ਵਿੱਚ ਟਾਈਮ ਲਾ ਕੇ ਗਏ ਨੇ ਥੋੜ੍ਹਾ ਜਿਹਾ।
ਹਾਂਜੀ, ਲਾ ਕੇ।
ਤਾਂ ਗੱਲ ਤਕਰੀਬਨ ਕੁੱਲ ਮਿਲਾ ਕੇ ਸਾਡੇ ਸਮਾਜ ਦੀ, ਗਰੀਬ ਸਮਾਜ ਦੀ ਮਿਹਨਤ ਦੀ, ਜਿਹਦਾ ਇਹ ਰੌਲਾ ਪਾਉਂਦੇ ਨੇ।
ਹਾਂਜੀ ਹਾਂਜੀ
ਤਾਂ
ਰੰਗਾ ਸਿੰਘ ਬਾਰੇ ਮੈਂ ਥੋੜ੍ਹੀ ਜਿਹੀ ਚਰਚਾ ਕਰਨਾ ਜੀ।
ਹਾਂਜੀ, ਕਰ ਲਓ।
ਤਿੰਨ ਵਾਰ ਬੋਲ ਗਿਆ, ਤੁਹਾਡਾ ਬੜਾ ਧੰਨਵਾਦ ਆ। ਧੰਨਵਾਦ ਬਣਨ ਤੋਂ ਬਾਅਦ ਫਿਰ ਰੇਸ ਫੜ ਲੈਂਦਾ ਹੈਨਾ। ਬਸ ਦੋ ਹੀ ਗੱਲਾਂ ਨੇ, ਜਾਂ ਤਾਂ ਟਾਈਮ ਦਾ ਧੱਕਾ ਤੇ ਚਾਹੇ ਤਾੜੀਆਂ ਦਾ ਧੱਕਾ। ਠੋਕ ਤਾੜੀਆਂ ਐਵੇਂ ਕਰਦਾ ਆ ਲਓ।
ਲਾ ਦੇ ਸਰਦਾਰ।
ਰੰਗਾ ਸਿੰਘ ਜੀ, ਇੱਕ ਵਾਰੀ ਧੰਨ ਕਰਨ ਤੋਂ ਬਾਅਦ ਦੂਸਰਾ ਬੁਲਾਰਾ ਬੁਲਾਓ, ਤੁਸੀਂ ਸਾਡਾ ਟਾਈਮ ਖਾ ਰਹੇ ਜੇ।
ਹਾਂਜੀ ਹਾਂਜੀ, ਖਾਣਾ ਹੀ ਪੈਂਦਾ ਫਿਰ।
ਆ ਖਾਣਾ ਹੀ ਪੈਂਦਾ। ਬੈਠੋ। ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਨੂੰ, 1 ਮਿੰਟ ਦਾ ਸਮਾਂ ਉਹਦੇ ਕੋਲੇ ਆ, 1 ਮਿੰਟ ਦਾ ਕੁਲਦੀਪ ਸਿੰਘ ਨੂੰ ਆ। ਉਸ ਤੋਂ ਬਾਅਦ ਕੋਈ ਬੋਲਣਾ ਚਾਹੁੰਦਾ ਹੋਵੇ ਤਾਂ ਬੋਲ ਸਕਦਾ। ਉਸ ਤੋਂ ਬਾਅਦ ਤੁਹਾਡੀਆਂ ਨਵੀਆਂ ਨਵੀਆਂ ਗਤੀਵਿਧੀਆਂ ਜਿਹੜੀਆਂ ਆਪਾਂ ਹਾਸਲ ਕੀਤੀਆਂ। 8ਵੇਂ ਮਹੀਨੇ ਦੇ ਵਿੱਚ ਅਸੀਂ ਦਿੱਲੀ ਗਏ ਸੀਗੇ। ਦਿੱਲੀ 'ਚ ਸਮਾਜਿਕ ਨਿਆਂ ਮੰਤਰੀ ਥਾਪਲੇ ਜੀ ਵੱਲੋਂ ਇੱਕ ਕਾਰਵਾਈ ਆਈ ਸੀ, ਚੀਫ ਸੈਕਟਰੀ ਨੂੰ ਹੁਕਮ ਹੋਏ ਸੀਗੇ। ਚੀਫ ਸੈਕਟਰੀ ਨੂੰ ਜਿਹੜੇ ਹੁਕਮ ਹੋਏ ਸੀਗੇ, ਉਹਨਾਂ ਦੇ ਜਿਹੜੀ ਕਾਰਵਾਈ ਆ 10ਵੇਂ ਮਹੀਨੇ ਦੀ 29 ਤਰੀਕ ਨੂੰ ਜਿਹੜੀ ਹੈਗੀ ਆ ਸਾਡੇ ਹੱਕ 'ਚ ਆ ਗਈ ਆ। ਉਹਨਾਂ ਦੇ ਆਰਡਰਾਂ ਦੀ ਕਾਪੀ ਸਾਡੇ 'ਚੋਂ ਵਰਕਰ ਸਾਡੇ ਜਿਹੜੇ ਹੈਗੇ ਉਹ ਪੂਰੇ ਸੁਣਨਗੇ ਤੇ ਪੜ੍ਹ ਕੇ ਵੀ ਸੁਣਾਵਾਂਗੇ ਆਪਾਂ। ਤਾਂ ਮੇਰੀ ਬੇਨਤੀ ਹੈ ਕਿ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ, ਉਸ ਤੋਂ ਬਾਅਦ ਸਾਡੇ ਸਾਥੀ ਕੁਲਦੀਪ ਸਿੰਘ, ਇੱਕ ਇੱਕ ਮਿੰਟ ਦਾ ਸਮਾਂ ਹੈਗਾ, ਜੇ ਕੋਈ ਬੋਲਣਾ ਚਾਹੁੰਦਾ ਹੋਵੇ ਤੇ ਮੈਨੂੰ ਦੱਸ ਦਿਆ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਲੋਟ ਬਲਾਕ। ਦੇਖੋ, ਆਪਾਂ ਅੱਜ ਵੱਖ-ਵੱਖ ਪਿੰਡਾਂ 'ਚੋਂ ਵਰਕਰ ਆਏ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਸਾਰੇ ਅੱਜ ਅੱਗੇ ਇੰਨੀ ਸੰਗਤ, ਪੰਡਾਲ ਭਰਿਆ ਹੁੰਦਾ ਸੀ ਆਪਣਾ, ਅੱਜ ਤਾਂ ਅੱਧ ਵੀ ਨਹੀਂ ਰਹਿ ਗਿਆ, ਅੱਧ ਤੋਂ ਵੀ ਤੀਜਾ ਹਿੱਸਾ ਨਹੀਂ ਰਹਿ ਗਿਆ, ਸਾਰੇ ਨਿਖੜ ਗਿਆ। ਮੇਰੀ ਤੇ ਇਹੀ ਬੇਨਤੀ, ਜਿਵੇਂ ਜਿਵੇਂ ਆਪਣੇ ਆਂਦੇ ਆ ਅਗਾਂਹ ਤਗਾਂ ਭਾਈ ਉਹਨਾਂ ਨੂੰ ਕਹੋ ਭਈ ਬੱਗਾ ਸਿੰਘ ਨਾਲ ਜੁੜੀਏ, ਜਿਵੇਂ ਅੱਗੇ ਰਹੇ ਉਵੇਂ ਰਹੀਏ, ਇਕੱਠ ਕਰੀਏ ਤੇ ਇਕੱਠ ਨੂੰ ਭਾਗ ਲੱਗਣਾ ਦੇ। ਤੇ ਆਪਣੇ ਬਹੁਤ ਸਰਕਾਰ ਦੇ ਘਰੇ ਆਪਣੇ ਹੱਕ ਬੋਲਦੇ ਆ। ਜੇ ਹੱਕ ਲੈਣਾ ਤੇ ਇਵੇਂ ਤਾਂ ਇਕੱਲੇ ਇਕੱਲੇ ਤੋਂ ਲੈ ਨਹੀਂ ਜਾਣੇ। ਆਪਾਂ ਨੂੰ ਤਾਂ ਅੱਗੇ ਭੰਨ ਮਰੋੜ ਕੇ ਖਾਧੀ ਪੈਣਾ ਸੀ। ਸਰਕਾਰਾਂ, ਕੋਈ ਵੀ ਸਰਕਾਰ ਬਣਦੀ ਆ, ਆਪਣੇ ਕੋਲ ਹੀ ਆਪਣੇ ਸਿਰ 'ਤੇ ਆਪਣੀ ਜੁੱਤੀਆਂ, ਆਪਣੀ ਜੇਬ 'ਚ ਸਾਰਾ ਕੁਝ ਲਗਾ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਆਪਣੇ
ਹਾਂਜੀ।
ਪੰਜਾਬੀ ਤਾਂ ਮੈਂ ਬੋਲ ਲੈਂਦੀ ਹਾਂ, ਪੰਜਾਬੀ।
ਕੋਲ ਲੈਂਦੇ ਆ ਤੇ ਕਿਵੇਂ ਨਹੀਂ। ਤੇ ਆਪਾਂ ਮੇਰੇ ਤੇ ਇਹ ਹੀ ਬੇਨਤੀ ਆ ਬੱਗਾ ਸਿੰਘ ਨਾਲ, ਮੈਨੂੰ ਅੱਜ ਤਾਂ ਹੋ ਗਏ ਨਾ 8-9 ਸਾਲ ਜੁੜੀ ਨੂੰ, ਮੈਨੂੰ ਜ਼ਿਲ੍ਹਾ ਪ੍ਰਧਾਨ ਨੇ ਬਣਾਇਆ ਸੀਗਾ ਤੇ ਮੇਰੇ ਨਾਮ ਤੇ 16-17 ਕੇਸ ਲਾਏ ਆ ਮੁਹਾਲੀ ਨੂੰ। ਪਰ ਪੂਰਾ ਵਿਸ਼ਵਾਸ ਉਹਨੂੰ ਵੀ ਮਨਜੀਤ ਭੱਜਣ ਵਾਲੀ ਨਹੀਂ ਹੈਗੀ। ਤੇ ਮੈਂ ਜਿੱਥੇ ਖੜੇਗਾ ਤੇ ਮੈਂ ਵੀ ਖੜੀ ਹਾਂ ਨਾਲ ਪ੍ਰਧਾਨ ਜੀ, ਭਾਵੇਂ ਮੇਰੀ ਧੌਣ ਲੈ ਜਾਵੇ, ਭਾਵੇਂ ਜੋ ਮਰਜ਼ੀ ਹੋ ਜਾਵੇ, ਜਿੱਥੇ ਵੀ ਭੇਜੋਗੇ ਅਸੀਂ ਜਾਣ ਨੂੰ ਤਿਆਰ ਆ। ਤੇ ਮੈਂ ਬਹੁਤ ਕੰਮ ਕੀਤਾ ਹੈ। ਬਾਕੀ ਅੱਜ ਕੀ ਹੋਇਆ ਵੀ ਸਾਥ ਸਾਰੇ ਛੱਡ ਗਏ ਨੇ, ਕੋਈ ਨਹੀਂ, ਹੌਲੀ ਲਾ ਜਾਣਗੇ। ਮੇਰੇ ਕੋਲ 30-35 ਪਿੰਡ ਹੈਗੇ ਸੀ, ਅੱਜ 35 ਪਿੰਡਾਂ ਵੇਖੋ ਪੰਜ ਕੁ ਰਹਿ ਗਏ ਸਾਡੇ ਕੋਲ। ਸਾਰਿਆਂ ਨੇ ਹੁਣ ਨਵੀਂ ਸਰਕਾਰ ਬਣੀ, ਸਾਰਿਆਂ ਨੂੰ ਖਿਲਾਰ ਦਿੱਤਾ ਉਹਨਾਂ ਨੂੰ, ਸਾਰਿਆਂ ਨੇ ਆਪਦੇ ਵੱਲ ਕਰ ਲਿਆ, ਆਪੋ ਆਪ ਕੰਮ ਕੀਤੀ ਜਾਂਦੀਆਂ ਬੀਬੀਆਂ ਪੈਸੇ ਦੇ ਕੇ। ਉਹ ਇੱਧਰ ਦੇਣ ਨੂੰ ਡਰਦੀਆਂ, ਪ੍ਰਧਾਨ ਨੂੰ ਫੰਡ ਫੁੰਡ ਨਾ ਦੇਣੀ ਪਵੇ, ਉੱਧਰ ਝੋਲੀਆਂ ਭਰੀ ਜਾਂਦੀਆਂ। ਇੰਨਾ ਕਹਿੰਦਾ ਆ, ਜੈ ਭੀਮ, ਜੈ ਭਾਰਤ।
ਚੱਲ ਵੀ ਕੁਲਦੀਪ ਸਿੰਘ, 1 ਮਿੰਟ ਦੇ ਵਿੱਚ ਗੱਲ ਖਤਮ ਕਰ ਦਿਆ ਜੇ, ਮੌਸਮ ਵੀ ਖਰਾਬ ਆ, ਹਾਲੇ ਆਪਾਂ ਰਿਪੋਰਟ ਵੀ ਕਰਨੀ ਹੈ।
ਮੇਰੇ ਵੱਲੋਂ ਆਏ ਹੋਏ ਸਾਰੇ ਸੱਜਣਾਂ ਨੂੰ ਜੈ ਭੀਮ। ਜੈ ਭਾਰਤ। ਪ੍ਰਧਾਨ ਜੀ ਨੇ ਦੱਸਿਆ ਕਿ ਤੁਸੀਂ ਪੁਰਾਣੇ ਮੁੱਦੇ ਦੱਸਣੇ ਆ, ਪੁਰਾਣੇ ਮੁੱਦੇ ਮੈਂ ਤੁਹਾਨੂੰ ਦੱਸਦਾ। ਪੁਰਾਣੇ ਮੁੱਦੇ ਹੈ ਕਿ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਹਿੰਮਤ ਤੇ ਦਲੇਰੀ ਕਿਵੇਂ ਬਣਾ ਕੇ ਰੱਖੀ, ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਾਂਗਾ ਕਿ ਜਿਵੇਂ ਇਨਕੁਆਇਰੀ ਜਿਸ ਤਰ੍ਹਾਂ ਮੈਂ ਕੀਤੀ ਸੀ ਬੱਗਾ ਸਿੰਘ ਦੇ ਟਾਈਮ ਤੇ, ਤੁਸੀਂ ਨਾ ਕਰ ਦਿਆ ਜੇ, ਕਿਉਂਕਿ ਮੇਰੇ ਤੇ ਪਰਚਾ 60 ਲੱਖ ਦੀ ਪ੍ਰਾਪਰਟੀ ਦਾ ਹੋਇਆ ਸੀਗਾ। ਤੁਹਾਨੂੰ ਸ਼ਾਇਦ ਪਤਾ, ਸੋਨੂੰ ਭਾਈ ਤੁਹਾਨੂੰ ਪਤਾ। ਪਰ ਬੱਗਾ ਸਿੰਘ ਨੇ ਕਿਹਾ ਕਿ ਤੂੰ ਇਹ ਗਲਤ ਕੰਮ ਕੀਤਾ ਕੁਲਦੀਪ ਸਿੰਘ, ਮੈਨੂੰ ਪੁੱਛਣਾ ਬਹੁਤ ਜ਼ਰੂਰੀ ਸੀ ਤੇਰੇ ਵਾਸਤੇ। ਤੇ ਮੈਂ ਧੰਨਵਾਦ ਕਰਦਾ ਸ਼ੇਰ ਸਿੰਘ ਡੀਐਸਪੀ ਦਾ, ਉਹਨੇ ਮੇਰਾ ਸਾਥ ਦਿੱਤਾ। ਬੱਗਾ ਸਿੰਘ ਦਾ ਮੈਨੂੰ ਹੌਸਲਾ ਸੀ ਕਿ ਜੇ ਮੇਰੇ ਤੇ ਪਰਚਾ ਵੀ ਹੋ ਗਿਆ ਤਾਂ ਜ਼ਰੂਰ। ਤੇ ਬੱਗਾ ਸਿੰਘ ਦਾ ਬਹੁਤ ਧੰਨਵਾਦ ਕਰਦਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹੇ। ਮੈਨੂੰ ਪਿਆਰ ਦੇ ਜਾਂਦੇ ਸੀ ਉਸੇ ਡੀਸੀ ਦਫ਼ਤਰ ਕਿ ਮੈਂ ਕੁਛ ਕਰ ਨਹੀਂ ਸਕਦਾ, ਪਰ ਤੇਰੇ ਲਈ ਖੜ੍ਹਾ ਜ਼ਰੂਰ ਹਾਂ। ਮੈਂ ਤੁਹਾਨੂੰ ਪਤਾ ਹੋਏਗਾ ਤਾਲਾ ਮਾਰਿਆ ਸੀ 2 ਮਹੀਨੇ ਦਾ, ਪਤਾ ਤੁਹਾਨੂੰ ਭੱਠੇ ਦੇ। ਉਹਨੇ ਤੇ ਮੇਰੇ ਦੋਸ਼ ਲਾਇਆ ਸੀ ਕਿ 60 ਲੱਖ ਗੁੰਡੇ ਲਿਆ ਕੇ, ਗੁੰਡੇ ਮੰਗਾ ਕੇ ਇਸ ਬੰਦੇ ਨੇ ਮੇਰੀ 60 ਲੱਖ ਦੀ ਪ੍ਰਾਪਰਟੀ ਤੇ ਕਬਜ਼ਾ ਕਰ ਚੁੱਕਿਆ ਬੰਦਾ, ਹਨਾ। ਤੇ ਸਾਡਾ ਚਾਰ ਬੰਦਿਆਂ ਦਾ ਨਾਂ ਸੀ ਉਹਦੇ 'ਚ। ਤੁਹਾਨੂੰ ਮੈਂ ਦੱਸਾਂਗਾ, ਬੱਗਾ ਸਿੰਘ ਤੋਂ ਮੈਂ ਪੁੱਛਿਆ ਵੀ ਨਹੀਂ ਸੀ, ਬਗੈਰ ਪੁੱਛੇ ਉਹ ਕੰਮ ਕੀਤਾ ਸੀਗਾ। ਤੇ ਤੁਸੀਂ ਵੀ ਨਹੀਂ ਇਹ ਕਰਨਾ, ਠੀਕ ਹੈ? ਬੱਗਾ ਸਿੰਘ ਤੋਂ ਕੋਈ ਬਗੈਰ ਪੁੱਛੇ ਕੰਮ ਨਹੀਂ ਕਰਨਾ ਕਿ ਤੁਹਾਡੇ ਤੇ ਵੀ ਕੋਈ ਕਾਰਵਾਈ ਨਾ ਹੋ ਜਾਵੇ। ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਾਂਗਾ, ਕਿਉਂਕਿ ਜਲਦੀ ਹੈ, ਮੋਟੇ ਮੋਟੇ ਲਫ਼ਜ਼ਾਂ 'ਚ ਦੱਸ ਰਿਹਾ, ਜਲਦੀ ਹੈ। ਤੇ ਬੱਗਾ ਸਿੰਘ ਜਿਹੜੇ ਹੁਣ ਚੰਡੀਗੜ੍ਹੋਂ, ਤੁਹਾਨੂੰ ਪਤਾ ਹੀ ਹੈ ਸਾਰੇ, ਹਨਾ, ਸਾਡੇ ਮਿਹਨਤ ਲਈ, ਸਾਡੇ ਕੰਮਾਂ ਲਈ ਆਏ ਨੇ। ਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਪ੍ਰੋਪਰਲੀ ਜਿਹੜਾ ਫੰਡ ਪਹੁੰਚਾਓ ਅਤੇ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੋ। ਇੰਨਾ ਹੀ ਕਹਿੰਦੇ ਸਭ ਨੂੰ ਜੈ ਭੀਮ, ਜੈ ਭਾਰਤ।
ਸਾਥੀਓ, ਪਿੰਡਾਂ ਦੀਆਂ ਮੀਟਿੰਗਾਂ ਤੇ ਦੌਰਾ ਰੱਖਣਾ।